ਹਾਂਜੀ, ਕਿਸਾਨ ਜਿਸ ਦੀ ਲੰਮੇ ਸਮੇਂ ਤੋਂ ਉਡੀਕ ਕਰ ਰਹੇ ਸੀ, ਤਾਂ ਉਹਨਾਂ ਦੀ ਜਿਹੜੀ ਉਡੀਕ ਆ, ਲੰਮੇ ਪਲ ਸੀ ਜਿਹੜੇ, ਉਹ ਅੱਜ ਖਤਮ ਹੋ ਗਏ ਨੇ। ਤਾਂ ਦੱਸ ਦਿੰਦੇ ਆ ਕਿ ਕਿਸਾਨਾਂ ਨੂੰ ਜਿਹੜਾ PM ਮੋਦੀ ਇੱਕ ਵੱਡਾ ਤੋਹਫਾ ਦੇਣ ਜਾ ਰਹੇ ਨੇ। ਤਾਂ ਇਹ ਖਬਰ ਤੁਹਾਡੇ ਲਈ ਆ, ਕਿਸਾਨਾਂ ਲਈ ਆ, ਧਿਆਨ ਨਾਲ ਸੁਣ ਲੈਣਾ। ਇਹ ਖਬਰ ਸੁਣ ਕੇ ਤੁਸੀਂ ਬਾਗੋ ਬਾਗ ਹੋ ਜਾਵੋਗੇ। ਤਾਂ ਦੱਸ ਦਿੰਦੇ ਆ ਕਿ PM ਮੋਦੀ ਅੱਜ ਜਿਹੜੀ ਕਿਸਾਨਾਂ ਦੇ ਖਾਤਿਆਂ ਵਿੱਚ, ਬੈਂਕ ਅਕਾਊਂਟ ਵਿੱਚ ਜਿਹੜੇ ਪੈਸੇ ਪਾਉਣਗੇ, ਕਿੰਨੇ ਪੈਸੇ ਟਰਾਂਸਫਰ ਕਰਨਗੇ, ਇਹ ਤੁਹਾਨੂੰ ਪੂਰੀ ਡਿਟੇਲ ਵਿੱਚ ਦੱਸ ਦਿੰਨੇ ਆ। ਹਾਂਜੀ, ਦੱਸ ਦਈਏ ਕਿ ਦੇਸ਼ ਦੇ ਕਰੋੜਾਂ ਕਿਸਾਨ ਜੋ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ 19ਵੀਂ ਕਿਸ਼ਤ ਆ ਜਿਹੜੀ ਉਡੀਕ ਕਰ ਰਹੇ ਸੀ, ਤਾਂ ਅੱਜ ਇਹ ਉਡੀਕ ਜਿਹੜੀ ਕਿਸਾਨਾਂ ਦੀ ਆ ਖਤਮ ਹੋਣ ਜਾ ਰਹੀ ਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅੱਜ 24 ਫਰਵਰੀ 2025 ਨੂੰ ਬਿਹਾਰ ਦੇ ਭਾਗਲਪੁਰ ਵਿੱਚ ਬਟਨ ਦੱਬ ਕੇ ਦੇਸ਼ ਭਰ ਦੇ 9.80 ਕਰੋੜ ਛੋਟੇ ਅਤੇ ਦਰਮਿਆਨੇ ਕਿਸਾਨਾਂ ਨੂੰ ਜਿਹੜਾ ਕਿਸਾਨ ਸਨਮਾਨ ਨਿਧੀ ਦੀ ਜਿਹੜੀ 19ਵੀਂ ਕਿਸ਼ਤ ਆ ਜਿਹੜੀ ਉਹ ਟਰਾਂਸਫਰ ਕਰਨ ਜਾ ਰਹੇ ਨੇ, ਜਿੱਥੇ ਉਹ 2000 ਰੁਪਏ ਦੀ ਜਿਹੜੀ ਰਕਮ ਆ ਸਿੱਧੇ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਟਰਾਂਸਫਰ ਕਰਨਗੇ। ਪ੍ਰਧਾਨ ਮੰਤਰੀ ਦੇ ਨਾਲ ਇਸ ਪ੍ਰੋਗਰਾਮ ਵਿੱਚ ਖੇਤੀਬਾੜੀ ਅਤੇ ਕਿਸਾਨ ਭਲਾਈ ਅਤੇ ਪੇਂਡੂ ਵਿਕਾਸ ਮੰਤਰੀ ਸ਼ਿਵਰਾਜ ਸਿੰਘ ਚੌਹਾਨ ਵੀ ਹਿੱਸਾ ਲੈਣਗੇ। ਇਸ ਤੋਂ ਪਹਿਲਾਂ ਸ਼ਿਵਰਾਜ ਸਿੰਘ ਚੌਹਾਨ ਨੇ ਕਿਹਾ ਕਿ ਭਾਗਲਪੁਰ ਵਿੱਚ ਇੱਕ ਦੇਸ਼ ਵਿਆਪੀ ਮੈਗਾ ਕਿਸਾਨ ਸਨਮਾਨ ਸਮਾਰੋਹ ਆਯੋਜਿਤ ਕੀਤਾ ਜਾ ਰਿਹਾ ਹੈ। ਇਸ ਕਾਨਫਰੰਸ ਵਿੱਚ ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਯੋਜਨਾ ਦੀ 19ਵੀਂ ਕਿਸ਼ਤ ਦੇ ਤਹਿਤ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ 2000 ਰੁਪਏ ਟ੍ਰਾਂਸਫਰ ਕਰਨਗੇ। ਜੀ ਹਾਂ, ਅੱਜ ਜਿਹੜੇ ਲੰਮੇ ਸਮੇਂ ਤੋਂ ਕਿਸਾਨ ਉਡੀਕ ਕਰ ਰਹੇ ਸੀ, ਤਾਂ ਉਹਨਾਂ ਦੀ ਜਿਹੜੀ ਉਡੀਕ ਆ ਜੋ ਖਤਮ ਹੋ ਗਈ ਆ। ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਜਿਹੜੇ ਅੱਜ PM ਮੋਦੀ ਕੈਸ਼ ਆ ਜਿਹੜਾ ਪੈਸੇ ਉਹ ਕਿਸ਼ਤ ਜਿਹੜੀ ਉਹ ਟ੍ਰਾਂਸਫਰ ਕਰਨਗੇ। ਉਹਨਾਂ ਨੇ ਨਾਲ ਇਹ ਵੀ ਕਿਹਾ ਕਿ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਦਾ ਜਿਹੜੀ ਆਖਰੀ 18ਵੀਂ ਕਿਸ਼ਤ ਵਿੱਚ ਕੇਂਦਰੀ ਖੇਤੀਬਾੜੀ ਅਤੇ ਕਿਸਾਨ ਭਲਾਈ ਮੰਤਰਾਲੇ ਵੱਲੋਂ 20,665 ਕਰੋੜ ਰੁਪਏ ਦਿੱਤੇ ਗਏ ਸੀ। ਹਾਂਜੀ, ਦੱਸ ਦਈਏ ਕਿ ਕਿਸਾਨਾਂ ਲਈ ਜਿਹੜੀ ਇਹ ਬਾਗੋ ਬਾਗ ਕਰਨ ਵਾਲੀ ਖਬਰ ਆ, 24 ਫਰਵਰੀ ਨੂੰ ਯਾਨੀ ਕਿ ਅੱਜ 19ਵੀਂ ਕਿਸ਼ਤ ਵਿੱਚ ਲਗਭਗ 9.80 ਕਰੋੜ ਕਿਸਾਨਾਂ ਦੇ ਜਿਹੜੇ ਬੈਂਕ ਖਾਤਿਆਂ ਵਿੱਚ ਲਗਭਗ 22,000 ਕਰੋੜ ਰੁਪਏ ਜਿਹੜੇ ਟ੍ਰਾਂਸਫਰ ਕੀਤੇ ਜਾਣਗੇ। ਉਹਨਾਂ ਨੇ ਕਿਹਾ ਕਿ ਕਿਸਾਨ ਸਨਮਾਨ ਨਿਧੀ ਦੀ ਜਿਹੜੀ 19ਵੀਂ ਕਿਸ਼ਤ ਪ੍ਰਧਾਨ ਮੰਤਰੀ ਜੀ ਅੱਜ 24 ਫਰਵਰੀ ਨੂੰ ਭਾਗਲਪੁਰ ਤੋਂ ਇੱਕ ਕਲਿੱਕ ਨਾਲ ਕਿਸਾਨਾਂ ਦੇ ਖਾਤਿਆਂ ਵਿੱਚ ਜਿਹੜਾ ਟ੍ਰਾਂਸਫਰ ਕਰਨਗੇ। ਜੇ ਹੁਣ ਤੱਕ ਆਪਾਂ ਗੱਲ ਕਰੀਏ ਤਾਂ ਹੁਣ ਤੱਕ ਇਸ ਫੰਡ ਵਿੱਚੋਂ ਲਗਭਗ 9 ਕਰੋੜ 60 ਲੱਖ ਕਿਸਾਨਾਂ ਦੇ ਜਿਹੜੇ ਖਾਤਿਆਂ ਵਿੱਚ ਪੈਸੇ ਟ੍ਰਾਂਸਫਰ ਕੀਤੇ ਜਾ ਚੁੱਕੇ ਨੇ। ਇਸ ਵਾਰ 22,000 ਕਰੋੜ ਰੁਪਏ ਦੀ ਜਿਹੜੀ ਰਕਮ ਲਗਭਗ 9 ਕਰੋੜ ਜਿਹੜੀ 80 ਲੱਖ ਕਿਸਾਨਾਂ ਨੂੰ ਜਿਹੜੀ ਟ੍ਰਾਂਸਫਰ ਕੀਤੀ ਜਾਵੇਗੀ। ਪ੍ਰਧਾਨ ਮੰਤਰੀ ਕਿਸਾਨ ਸਨਮਾਨ ਨਿਧੀ ਦੇ ਤਹਿਤ 6000 ਰੁਪਏ ਤਿੰਨ ਕਿਸ਼ਤਾਂ ਵਿੱਚ ਸਾਲਾਨਾ ਕਿਸਾਨਾਂ ਦੇ ਬੈਂਕ ਖਾਤਿਆਂ ਵਿੱਚ ਸਿੱਧੇ ਦਿੱਤੇ ਜਾਂਦੇ ਨੇ। ਇਸ ਯੋਜਨਾ ਦੀ ਸ਼ੁਰੂਆਤ ਤੋਂ ਲੈ ਕੇ ਹੁਣ ਤੱਕ ਕਿਸਾਨਾਂ ਦੇ ਖਾਤਿਆਂ ਵਿੱਚ ਲਗਭਗ 3.46 ਲੱਖ ਕਰੋੜ ਰੁਪਏ ਜਿਹੜਾ ਜਮ੍ਹਾਂ ਕੀਤੇ ਜਾ ਚੁੱਕੇ ਨੇ। 19ਵੀਂ ਕਿਸ਼ਤ ਜਾਰੀ ਹੁੰਦੇ ਹੀ ਕੁੱਲ 3.68 ਲੱਖ ਕਰੋੜ ਰੁਪਏ ਜਿਹੜੇ ਕਿਸਾਨਾਂ ਦੇ ਖਾਤਿਆਂ ਵਿੱਚ ਪਹੁੰਚ ਜਾਣਗੇ।
ਛੋਟੇ ਕਿਸਾਨਾਂ ਨੂੰ ਬਿਜਾਈ ਸਮੇਂ ਖਾਦਾਂ, ਬੀਜਾਂ ਦੀਆਂ ਜਿਹੜੀਆਂ ਸਮੱਸਿਆਵਾਂ ਆਉਂਦੀਆਂ ਨੇ ਤਾਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਤਾਂ ਉਹਨਾਂ ਨੂੰ ਵਿਆਜ ਤੇ ਕਰਜ਼ਾ ਲੈ ਕੇ ਆਪਣੀਆਂ ਜ਼ਰੂਰਤਾਂ ਜਿਹੜੀਆਂ ਪੂਰੀਆਂ ਕਰਨੀਆਂ ਪੈਂਦਾ ਸੀ। ਤਾਂ ਕਿਸਾਨ ਇਸ ਫੰਡ ਵਿੱਚੋਂ ਖੇਤੀਬਾੜੀ ਨਾਲ ਸੰਬੰਧਿਤ ਜ਼ਰੂਰੀ ਖਰਚੇ ਜਿਹੜੇ ਉਹ ਪੂਰੇ ਕਰਦਾ ਹੈ। ਜ਼ਿਕਰਯੋਗ ਹੈ ਕਿ ਪ੍ਰਧਾਨ ਮੰਤਰੀ ਕਿਸਾਨ ਯੋਜਨਾ ਜਿਹੜੀ 2019 ਵਿੱਚ ਸ਼ੁਰੂ ਹੋਈ ਸੀ, ਤਾਂ ਹੁਣ ਤੱਕ ਕਿਸਾਨਾਂ ਨੂੰ ਜਿਹੜੀ ਇਸ ਯੋਜਨਾ ਤਹਿਤ 18 ਕਿਸ਼ਤਾਂ ਜਿਹੜੀਆਂ ਉਹ ਮਿਲ ਚੁੱਕੀਆਂ ਨੇ। ਅੱਜ ਇਹ ਯੋਜਨਾ ਦੁਨੀਆ ਦੀ ਸਭ ਤੋਂ ਵੱਡੀ ਡਾਇਰੈਕਟ ਬੈਨੀਫਿਟ ਟ੍ਰਾਂਸਫਰ DBT ਯੋਜਨਾ ਜਿਹੜੀ ਬਣ ਗਈ ਆ। ਇਸ ਯੋਜਨਾ ਦੇ ਤਹਿਤ ਯੋਗ ਕਿਸਾਨਾਂ ਨੂੰ ਹਰ 4 ਮਹੀਨਿਆਂ ਵਿੱਚ ਜਿਹੜਾ 2000 ਰੁਪਏ ਮਿਲਦੇ ਨੇ, ਜੋ ਕਿ ਸਾਲਾਨਾ 6000 ਰੁਪਏ ਬਣਦਾ ਹੈ। ਇਹ ਰਕਮ ਕਿਸਾਨਾਂ ਦੇ ਜਿਹੜੇ ਬੈਂਕ ਖਾਤਿਆਂ ਵਿੱਚ ਤਿੰਨ ਕਿਸ਼ਤਾਂ ਅਪ੍ਰੈਲ, ਜੁਲਾਈ, ਅਗਸਤ ਤੇ ਨਵੰਬਰ ਅਤੇ ਦਸੰਬਰ, ਮਾਰਚ ਵਿੱਚ ਜਮ੍ਹਾਂ ਕੀਤੀ ਜਾਂਦੀ ਆ।